ਫਿਰ ਤੋਂ ਸਾਬਤ ਹੋਇਆ ਕਿ ਜੇਕਰ ਨਿਰਣੇ ਸਹੀ ਹੋਣ, ਹੌਸਲੇ ਬੁਲੰਦ ਹੋਣ ਤਾਂ ਕਿਸਾਨੀ ਦੀ ਕਮਾਈ ਵੀ ਲੱਖਾਂ ਰੁਪਏ ਦਾ ਸਰੋਤ ਬਣ ਸਕਦੀ ਹੈ। ਜੀ ਹਾਂ, ਮਿਲਵਾਨ ਜਾ ਰਹੇ ਹਾਂ ਹਲਕਾ ਭੋਆ ਦੇ ਪਿੰਡ ਜੰਗਲ ਦੇ ਰਮਨ ਸਲਾਰੀਆ ਦੇ ਨਾਲ, ਜਿਨ੍ਹਾਂ ਨੇ ਕਾਫੀ ਲੰਬਾ ਸਮਾਂ ਜਿਹੜਾ ਆ ਇੰਜੀਨੀਅਰ ਦੀ ਪੱਕੀ ਨੌਕਰੀ ਕੀਤੀ ਹੈ, ਔਰ ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਇੰਜੀਨੀਅਰ ਦੀ ਪੱਕੀ ਨੌਕਰੀ ਨੂੰ ਛੱਡ ਕੇ ਮੁੜ ਤੋਂ ਰੁਖ ਜਿਹੜਾ ਆਪਣੇ ਜੜ੍ਹਾਂ ਦੇ ਵੱਲ, ਆਪਣੇ ਪਿੰਡ ਦੇ ਵੱਲ ਤੇ ਆਪਣੀ ਧਰਤੀ ਵੱਲ ਕੀਤਾ ਗਿਆ। ਜੀ ਹਾਂ, ਉਹਨਾਂ ਦੇ ਵੱਲੋਂ ਨੌਕਰੀ ਨੂੰ ਛੱਡਣ ਤੋਂ ਬਾਅਦ ਸਭ ਤੋਂ ਪਹਿਲਾਂ ਜਿਹੜੀ ਆਪਣੇ ਪਿੰਡ ਦੇ ਵਿੱਚ, ਆਪਣੇ ਖੇਤਾਂ ਦੇ ਵਿੱਚ ਡਰੈਗਨ ਫਰੂਟ ਦੀ ਖੇਤੀ ਕੀ ਖੇਤੀ ਖੇਤੀ ਜਿਹੜੀ ਹੈ ਕੀਤੀ ਜਾਂਦੀ ਹੈ, ਜਿਹੜਾ ਲੱਖਾਂ ਰੁਪਏ ਕਮਾਈ ਜਿਹੜੀ ਉਹਨਾਂ ਲਈ ਸਿੱਧ ਸਾਬਤ ਹੁੰਦੀ ਹੈ। ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਜਿਹੜੀ ਹੈ ਮੌਸਮ ਦੇ ਮੁਤਾਬਕ ਜਿਹੜੀਆਂ ਫਲਾਂ ਦੀ ਖੇਤੀਆਂ ਕੀਤੀਆਂ ਜਾ ਰਹੀਆਂ ਨੇ, ਜਿਹੜੀਆਂ ਨੌਜਵਾਨ ਹੋਰਾਂ ਨੌਜਵਾਨਾਂ ਨੂੰ ਵੀ ਇੱਕ ਸੇਧ ਦਿੰਦੀ ਹੋਈ ਨਜ਼ਰ ਆਈ ਹੈ। ਇਸ ਮੌਕੇ ਕੀ ਕੁਝ ਕਹਿਣਾ ਹੈ ਰਮਨ ਸਲਾਰੀਆ ਹੋਣਾ ਦਾ, ਆਓ ਸੁਣਾਉਂਦੇ ਹਾਂ ਤੁਹਾਨੂੰ ਉਹਨਾਂ ਦੇ ਜ਼ੁਬਾਨੀ।
ਰਮਨ ਸਲਾਰੀਆ ਜੀ, ਔਰ ਮੇਰਾ ਪਿੰਡ ਜੰਗਲ, ਜ਼ਿਲ੍ਹਾ ਪਠਾਨਕੋਟ ਦਾ ਮੈਂ ਰਹਿਣ ਵਾਲਾ। ਔਰ ਦੂਸਰੀ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਨੌਕਰੀ ਛੱਡ ਕੇ, ਨੌਕਰੀ ਦਾ ਇੱਕ ਅਲੱਗ ਚੀਜ਼ ਹੈਗੀ ਔਰ ਖੇਤੀ ਮਤਲਬ ਕਿ ਉਸ ਤੋਂ ਕਾਫੀ ਇੱਕ ਡਿਫਰੈਂਟ ਚੀਜ਼ ਹੈਗੀ ਹੈ। ਉਹਦਾ ਆਪਣਾ ਮਜ਼ਾ ਹੈਗਾ ਕਿ ਇੱਕ ਤੁਸੀਂ ਮਤਲਬ ਕਿ ਅੰਦਰ ਬੈਠ ਕੇ ਇੱਕ ਜੌਬ ਕਰਦੇ ਹੋ। ਇਹ ਜਿਹੜਾ ਚੀਜ਼ ਹੈਗੀ ਹੈ, ਤੁਸੀਂ ਇੱਕ ਮਿੱਟੀ ਨਾਲ ਮਿੱਟੀ ਹੋ ਕੇ ਮਤਲਬ ਕਿ ਆਪਣੀ ਹੱਥੀਂ ਕੰਮ ਕਰਕੇ ਚੀਜ਼ ਉਗਾਉਂਦੇ ਹੋ, ਤੁਹਾਨੂੰ ਇੱਕ ਮਤਲਬ ਜਿਹੜੀ ਆਪਣੀ ਫੀਲਿੰਗ ਹੈ ਉਹ ਇੱਕ ਡਿਫਰੈਂਟ ਫੀਲਿੰਗ ਮਿਲਦੀ ਹੈ ਔਰ ਬੜਾ ਅੱਛਾ ਲੱਗਦਾ। ਇਹਦੇ ਨਾਲ ਤੁਹਾਨੂੰ ਮਤਲਬ ਕਿ ਤੁਹਾਡੇ ਨਾਲ ਹੋਰ ਲੋਕ ਵੀ ਜੁੜੇ ਹੋਏ ਆ, ਜਿਵੇਂ ਉਹਨਾਂ ਨੂੰ ਵੀ ਰੋਜ਼ਗਾਰ ਮਿਲ ਰਿਹਾ, ਉਹ ਸਾਡੀ ਸਪੋਰਟ ਕਰ ਰਿਹਾ। ਇਹਦੇ ਇੱਕ ਚੇਨ ਸਿਸਟਮ ਜਿਹਾ ਹੁੰਦਾ ਹੈਗਾ, ਜਿਹਦੇ ਨਾਲ ਮਤਲਬ ਕਿ ਇੱਕ ਤੁਹਾਨੂੰ ਇਨਕਮ ਵੀ ਆਉਂਦੀ ਹੈ ਔਰ ਕੰਮ ਕਰਨ 'ਚ ਵੀ ਮਜ਼ਾ ਆਉਂਦਾ, ਕਾਫੀ ਅੱਛਾ ਲੱਗਦਾ ਹੈ ਕਰਕੇ। ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਜਿਹੜਾ ਸ਼ੁਰੂ ਆਪਣੀ ਸ਼ੁਰੂਆਤ ਕੀਤੀ ਹੈ ਆਪਣੇ ਖੇਤੀ ਦੇ ਜਿਹੜੇ ਕੈਰੀਅਰ ਦੀ, ਤੇ ਉਹ ਆਪਾਂ ਇੱਕ ਡਰੈਗਨ ਫਰੂਟ ਤੋਂ ਕੀਤੀ ਸੀਗੀ। ਉਸ ਤੋਂ ਬਾਅਦ ਨੈਕਸਟ ਈਅਰ ਸਾਡੀ ਕੋਸ਼ਿਸ਼ ਹੁੰਦੀ ਕਿ ਆਪਾਂ ਨਵਾਂ ਕੁਛ ਨਾ ਕੁਛ ਨਵਾਂ ਹੋਰ ਐਡ ਕਰਦੇ ਰਹੀਏ। ਇਸ ਤੋਂ ਇਲਾਵਾ ਫਿਰ ਆਪਾਂ ਫਰੂਟਸ ਆ ਗਏ, ਸਟ੍ਰਾਬੇਰੀ ਦੇ ਫਰੂਟਸ ਆ ਗਏ, ਉਹ ਆਪਾਂ ਕਰ ਹੀ ਰਹੇ ਹਾਂ ਪਿਛਲੇ ਤਿੰਨ ਚਾਰ ਸਾਲ ਤੋਂ ਸਟ੍ਰਾਬੇਰੀ ਵੀ ਕਰ ਰਹੇ ਹਾਂ। ਇਸ ਤੋਂ ਇਲਾਵਾ ਹੁਣ ਤੁਸੀਂ ਮੇਰੇ ਇਸ ਤਰਫ ਦੇਖ ਰਹੇ ਹੋ ਤੇ ਕਾਫੀ ਜ਼ਿਆਦਾ ਹਦਵਾਣੇ ਆ, ਵਾਟਰਮੈਲਨ ਜਿਹਨੂੰ ਆਪਾਂ ਕਹਿੰਦੇ ਆ ਕਿ ਤਿੰਨ ਕਿਸਮਾਂ ਦੇ ਲੱਗੇ ਲੱਗੇ ਹਰ ਵੱਖਰੇ ਵੱਖਰੇ ਕਲਰਾਂ ਦੇ ਲੱਗੇ ਹੋਏ ਨੇ ਨਾ। ਇਸ ਤੋਂ ਇਲਾਵਾ ਹੋਰ ਵੀ ਕਾਫੀ ਫਸਲਾਂ, ਜਿਵੇਂ ਮਤਲਬ ਕਿ ਸੱਤ ਅੱਠ ਫਸਲਾਂ। ਇਸ ਸਾਲ ਸਾਡੇ ਕੋਲ ਪਿਆਜ਼ ਲੱਗਿਆ ਹੋਇਆ ਸੀ, ਤਿੰਨ ਕੁ ਏਕੜ ਪਿਆਜ਼ ਲੱਗਿਆ ਸੀ, ਉਹ ਵੀ ਮਤਲਬ ਇੱਕ ਨਵੀਂ ਚੀਜ਼ ਸੀਗੀ ਇੱਥੇ। ਇਸ ਤਰ੍ਹਾਂ ਵੀ ਕਾਫੀ ਸੱਤ ਅੱਠ ਚੀਜ਼ਾਂ ਹੈਗੀਆਂ ਜਿਹੜੀਆਂ ਆਪਾਂ ਡਿਫਰੈਂਟ ਡਿਫਰੈਂਟ ਆਪਾਂ ਕਰਦੇ ਹਾਂ। ਕੁਦਰਤੀ ਹੈ ਜੀ, ਨੈਚੁਰਲੀ ਵੀ ਮਤਲਬ ਕਿ ਲੋਕ ਆਉਂਦੇ ਆ, ਸਾਨੂੰ ਮਿਲਦੇ ਆ, ਮਤਲਬ ਕਿ ਉਸ ਚੀਜ਼ ਨੂੰ ਪੁੱਛਦੇ ਆ, ਔਰ ਕੁਛ ਇੱਕ ਜਿਹੜੇ ਕਿਸਾਨ ਨੇ ਮਤਲਬ ਕਿ ਸਾਡੇ ਤੋਂ ਸਿੱਖ ਕੇ ਗਏ, ਅਗਾਂਹ ਵੀ ਉਹ ਚੀਜ਼ ਨੂੰ ਕਰ ਰਹੇ ਨੇ, ਔਰ ਇੱਕ ਬੜੀ ਅੱਛੀ ਚੀਜ਼ ਹੈਗੀ ਹੈ। ਦੇਖੋ, ਰਿਸਪੌਂਸ ਆਪਣਾ ਪੋਜ਼ਿਟਿਵ ਹੈ। ਤੁਸੀਂ ਅਗਰ ਪੋਜ਼ਿਟਿਵ ਹੋ ਤਾਂ ਨੈਚੁਰਲੀ ਤੁਹਾਡਾ ਰਿਸਪੌਂਸ ਜਿਹੜਾ ਪੋਜ਼ਿਟਿਵ ਹੀ ਮਿਲੂਗਾ ਜੀ।
ਦੇਖੋ, ਇਹਦੇ ਦੋ ਤਰ੍ਹਾਂ ਦੇ, ਸਾਡੀ ਜਿਹੜੀ ਪਹਿਲੀ ਕੋਸ਼ਿਸ਼ ਹੁੰਦੀ ਹੈ, ਉਹ ਕੋਸ਼ਿਸ਼ ਇਹ ਹੁੰਦੀ ਕਿ ਆਪਾਂ ਡਾਇਰੈਕਟ ਸੇਲ ਕਰੀਏ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਆਪਣੀ ਕੋਈ ਵੀ ਫਰੂਟ ਹੈ, ਇਹ ਨਹੀਂ ਹੈ ਕਿ ਇਹ ਹੈ, ਸਭ ਤੋਂ ਪਹਿਲੇ ਉਹਦੇ 'ਚ ਕੀ ਹੁੰਦਾ, ਤੁਹਾਨੂੰ ਦੋ ਤਿੰਨ ਬੈਨੀਫਿਟ ਹੈ। ਜਿਹੜੀ ਤੁਹਾਡਾ ਡਾਇਰੈਕਟ ਜਿਹੜਾ ਮਤਲਬ ਕਿ ਮਿਡਲ ਮੈਨ ਦਾ ਪੈਸਾ, ਉਹ ਵੀ ਤੁਹਾਡੀ ਪੋਕਟ 'ਚ ਆਉਂਦਾ ਹੈਗਾ, ਠੀਕ ਹੈ, ਔਰ ਤੁਹਾਡਾ ਮਾਰਜਨ ਕਾਫੀ ਵੱਧ ਵੱਧ ਜਾਂਦਾ, ਜਿਹਦੇ ਨਾਲ ਮਤਲਬ ਕਿ ਜਿਹੜੀ ਕਿਸਾਨ ਦੀ ਹਾਲਤ ਆ ਉਹ ਕਾਫੀ ਜ਼ਿਆਦਾ ਮਤਲਬ ਕਿ ਵਧੀਆ ਹੋ ਜਾਂਦੀ ਹੈ। ਇਸ ਕਰਕੇ ਆਪਾਂ ਕੋਸ਼ਿਸ਼ ਕਰਦੀ ਹੈ ਕਿ ਜਿਹੜਾ ਡਾਇਰੈਕਟ ਸੇਲ ਕਰਨ ਦੀ ਕੋਸ਼ਿਸ਼ ਕਰੀਦੀ ਹੈ। ਨੈਕਸਟ ਸੈਕੰਡ ਪ੍ਰਾਇੋਰਟੀ ਹੁੰਦਾ ਸਾਡਾ ਫਿਰ ਕਿ ਮੰਡੀ ਜਾਈਦਾ। ਇਹ ਤਾਂ ਚੱਲਦਾ ਹੀ ਰਹਿੰਦਾ ਸਾਡਾ, ਸਾਰਾ ਸਾਲ ਇੱਕ ਰੋਟੇਸ਼ਨ ਹੁੰਦੀ ਹੈ ਕਿ ਇੱਕ ਫਸਲ ਖਤਮ ਹੁੰਦੀ ਹੈ, ਫਿਰ ਦੂਸਰੀ ਆ ਜਾਂਦੀ ਹੈ। ਹੁਣ ਨੈਕਸਟ ਮੰਥ ਤੋਂ ਸਾਡਾ ਜਿਹੜਾ ਕਿ ਡਰੈਗਨ ਫਰੂਟ ਦੀ ਜਿਹੜੀ ਹੈ ਫਸਲ ਆ ਉਹ ਸ਼ੁਰੂ ਹੋ ਜਾਣੀ ਹੈ। ਉਸ ਤੋਂ ਇਲਾਵਾ ਫਿਰ ਨੈਕਸਟ ਸਟ੍ਰਾਬੇਰੀ ਆ ਜਾਣੀ ਹੈ। ਤਾਂ ਇੱਕ ਰੋਟੇਸ਼ਨ ਬਣੀ ਹੋਈ ਹੈ ਸਟੈਪ ਬਾਏ ਸਟੈਪ, ਮਤਲਬ ਕਿ ਪੂਰਾ ਸਾਲ ਆਪਾਂ ਰੋਟੇਸ਼ਨ 'ਚ ਕੁਛ ਨਾ ਕੁਛ ਲੈਂਦੇ ਹੀ ਰਹਿੰਦੇ ਹਾਂ। ਦੇਖੋ, ਸਾਡਾ ਮੈਸੇਜ ਇਹ ਹੈ ਜੀ, ਕੋਈ ਵੀ ਐਸੀ ਚੀਜ਼ ਹੈ ਜਿਹੜੀ ਮਤਲਬ ਕਿ ਮਿਹਨਤ ਕਰਨ ਤੇ ਹਰ ਚੀਜ਼ ਦਾ ਮਤਲਬ ਕਿ ਤੁਹਾਨੂੰ ਫਲ ਮਿਲਦਾ ਹੀ ਹੈਗਾ, ਤੇ ਕੋਸ਼ਿਸ਼ ਕਰੋ ਕਿ ਸਾਰਿਆਂ ਨੂੰ ਵੀ ਥੋੜ੍ਹਾ ਥੋੜ੍ਹਾ ਜਿਹੜਾ ਕਿ ਆਪਾਂ ਡਾਇਰੈਕਟ ਮਾਰਕੀਟਿੰਗ ਦੇ ਵੱਲ ਜਾਈਏ, ਕਿ ਕੋਈ ਵੀ ਚੀਜ਼ ਹੈ ਉਹਨੂੰ ਉਗਾਓ, ਡਾਇਰੈਕਟ ਵੇਚੋ ਔਰ ਮਤਲਬ ਕਿ ਨਏ ਟਰਾਇਲ ਕਰੋ। ਜਿਹੜੀ ਚੀਜ਼ਾਂ ਆਪਾਂ ਬਾਹਰਲੇ ਸਟੇਟਾਂ ਤੋਂ ਮੰਗਵਾ ਕੇ ਖਾ ਰਹੇ ਹਾਂ, ਕਿਉਂ ਨਾ ਥੋੜ੍ਹਾ ਥੋੜ੍ਹਾ ਆਪਾਂ ਖੁਦ ਉਗਾਉਣਾ ਸ਼ੁਰੂ ਕਰ ਦਈਏ ਔਰ ਉਹਨੂੰ ਵੇਚਣਾ ਸ਼ੁਰੂ ਕਰ ਦਈਏ। ਜੇ ਆਪਾਂ ਇਸ ਚੀਜ਼ 'ਤੇ ਜਾਵਾਂਗੇ ਤੇ ਕਿਸਾਨ ਨੂੰ ਵੀ ਫਾਇਦਾ ਹੋਏਗਾ ਔਰ ਉਹਦੀ ਜਿਹੜੀ ਫਾਈਨੈਂਸ਼ੀਅਲ ਹਾਲਤ ਆ ਉਹ ਵੀ ਸੁਧਰੂਗੀ। ਦੇਖੋ, ਸੁਸਾਈਡ ਤੇ ਚਲੋ ਸਾਡੇ ਤੇ ਇੱਕ ਮਤਲਬ ਕਿ ਮਾਝੇ ਜ਼ੋਨ 'ਚ ਤਾਂ ਘੱਟ ਹੈ, ਮਾਲਵੇ 'ਚ ਹੀ ਜ਼ਿਆਦਾ ਹੈਗਾ, ਤੇ ਇੱਥੇ ਤਾਂ ਕੋਈ ਇੱਦਾਂ ਦੀ ਗੱਲ ਨਹੀਂ ਹੈਗੀ। ਫਿਰ ਵੀ ਮਤਲਬ ਕਿ ਅਗਰ ਪੰਜਾਬ ਦੇ ਕਿਸਾਨ ਆ ਜਿਹੜੇ ਉਹ ਮਿਹਨਤੀ ਹੈਗੇ ਆ, ਆਲਰੇਡੀ ਮਤਲਬ ਕਿ ਕਾਫੀ ਮਿਹਨਤ ਕਰਦੇ ਆ, ਬਸ ਥੋੜ੍ਹੀ ਜਿਹੀ ਚੀਜ਼ਾਂ ਮਤਲਬ ਕਿ ਪੈਟਰਨ ਚੇਂਜ ਕਰਨ ਦੀ ਗੱਲ ਦੀ ਹੈਗੀ ਆ ਕਿ ਜਿਵੇਂ ਕਿ ਵੇਚਣਾ ਸ਼ੁਰੂ ਕਰ ਦਿਓ, ਤੱਕੜੀ ਹੱਥ 'ਚ ਫੜੋ, ਖੁਦ ਵੇਚੋ, ਉਹ ਵੀ ਇੱਕ ਤੁਹਾਡੇ ਲਈ ਮਤਲਬ ਕਿ ਲਾਹੇਵੰਦ ਚੀਜ਼ ਹੋਏਗੀ। ਹੋਰ ਚੀਜ਼ਾਂ ਵੱਲ ਜਾਈਏ ਜਿਹੜੀਆਂ ਛੋਟੇ ਛੋਟੇ, ਮੈਂ ਵਾਰ-ਵਾਰ ਕਹਿ ਰਿਹਾ ਵੀ ਜਿਹੜੀ ਆਪਾਂ ਬਾਹਰੋਂ ਮੰਗਵਾ ਰਹੇ ਹਾਂ, ਉਹਨਾਂ ਚੀਜ਼ਾਂ 'ਚ ਥੋੜ੍ਹੇ ਰਕਬੇ ਤੋਂ ਸਟਾਰਟ ਕਰੀਏ, ਉਹਨਾਂ ਵੱਲ ਜਾਈਏ, ਤੇ ਜਿਹਦੇ ਨਾਲ ਸਾਨੂੰ ਮਤਲਬ ਕਿ ਜਿਹੜਾ ਸਾਡੀ ਮਾਲੀ ਹਾਲਤ ਆ ਉਹ ਵੀ ਸੁਧਰੂਗੀ ਤੇ ਵਧੀਆ ਰਹੇਗਾ ਸਾਡੇ ਲਈ।
ਸਰ, ਕੀ ਸਰਕਾਰਾਂ ਪਾਸੋਂ ਕੋਈ ਤੁਹਾਨੂੰ ਸਹਾਇਤਾ ਮਿਲਦੀ ਪਈ?
ਨਹੀਂ, ਇਸ ਚੀਜ਼ 'ਚ ਤਾਂ ਸਰਕਾਰ ਦੀ ਕੋਈ ਸਹਾਇਤਾ ਨਹੀਂ ਹੈ, ਪਰ ਬਟ ਮਤਲਬ ਕਿ ਤੁਸੀਂ ਆਪਣੇ ਡਿਪਾਰਟਮੈਂਟ ਆ ਉਹ ਕਾਫੀ ਸਪੋਰਟਿਵ ਨੇ, ਮਤਲਬ ਐਗਰੀਕਲਚਰ ਯੂਨੀਵਰਸਿਟੀ ਹੈ, ਡਿਪਾਰਟਮੈਂਟ ਆਫ ਹਾਰਟੀਕਲਚਰ ਹੈ, ਉਹਨਾਂ 'ਚ ਵੱਖ-ਵੱਖ ਤਰ੍ਹਾਂ ਦੀ ਸਕੀਮਾਂ ਆਉਂਦੀਆਂ, ਤੁਸੀਂ ਉਹਨਾਂ ਸਕੀਮਾਂ 'ਚ ਅਪਲਾਈ ਕਰੋ ਤਾਂ ਤੁਸੀਂ ਉਸ ਚੀਜ਼ ਦਾ ਬੈਨੀਫਿਟ ਲੈ ਸਕਦੇ ਹੋ, ਹੈ ਨਾ। ਉਹਦੀਆਂ ਕੰਡੀਸ਼ਨਸ ਹੁੰਦੀਆਂ, ਅਗਰ ਅਸੀਂ ਉਸ ਕੰਡੀਸ਼ਨ ਨੂੰ ਪੂਰੇ ਖਰੇ ਉਤਰਦੇ ਹਾਂ ਤਾਂ ਆਪਾਂ ਉਹਦਾ ਲਾਫਾ ਲੈ ਸਕਦੇ ਹਾਂ। ਡਰਿਪ ਇਰੀਗੇਸ਼ਨ ਹੈ, ਤੁਸੀਂ ਉਹਦੇ ਲਈ ਅਪਲਾਈ ਕਰੋ, ਹੈ ਨਾ। ਤੇ ਉਹ ਕਾਫੀ ਚੀਜ਼ਾਂ ਜਿਹੜੀਆਂ ਸਕੀਮਾਂ ਹੈਗੀਆਂ, ਅਗਰ ਅਸੀਂ ਟਾਈਮਲੀ ਅਪਲਾਈ ਕਰਦੇ ਹਾਂ, ਉਹਨਾਂ ਨਾਲ ਰਾਬਤਾ ਕਰਦੇ ਹਾਂ, ਤਾਂ ਆਪਾਂ ਉਹਨਾਂ ਦਾ ਫਾਇਦਾ ਲੈ ਸਕਦੇ ਹਾਂ ਜੀ।